ਨੋ ਫਤਿਹ ਹੱਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਲੜਾਈ ਹੈ ਸ਼੍ਰੋਮਣੀ ਅਕਾਲੀ ਦਲ ਇਕੱਲਾ ਲੜ ਰਿਹਾ ਹੈ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਹੈ ਦੂਜੇ ਪਾਸੇ ਦਿੱਲੀ ਵਾਲੀਆਂ ਪਾਰਟੀਆਂ ਸਾਰੀਆਂ ਹੀ ਪਾਰਟੀਆਂ ਦਿੱਲੀ ਵਾਲੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ ਸੇਵਾ ਕਰਨ ਵਾਸਤੇ ਨਹੀਂ ਆਉਂਦੀਆਂ ਤੁਸੀਂ ਜਾਣਦੇ ਹੋ ਕਿ ਕਾਲੀ ਦਲ ਥੋਡੀ ਪਾਰਟੀ ਹੈ ਬਾਪੂ ਬਾਦਲ ਨੇ ਸਾਰੀ ਜ਼ਿੰਦਗੀ ਪੰਜਾਬ ਦੀ ਸੇਵਾ ਕੀਤੀ ਮੈਨੂੰ ਲੱਗਦਾ ਕੋਈ ਪਿੰਡ ਨਹੀਂ ਹੋਣਾ ਜਾਂ ਪਿੰਡ ਦਾ ਘਰ ਨਹੀਂ ਹੋਣਾ ਜਿੱਥੇ ਬਾਲਾ ਸਾਡੇ ਵੱਡੇ ਕਰਿਆ ਕੇ ਚਾਹ ਨੇ ਪੀਤੀ ਹੋਈ ਤੇ ਫੋਟੋ ਨਹੀਂ ਲੱਗੀ ਹੋਣੀ ਸਾਰਿਆਂ ਦੇ ਹੋਣੀਆਂ ਥੋੜੇ ਬਜ਼ੁਰਗਾਂ ਨੇ ਉਹਨਾਂ ਦੇ ਨਾਲ ਜੇਲਾਂ ਕੱਟੀਆਂ ਮੋਰਚੇ ਲਾਏ ਧਰਨਿਆਂ ਤੇ ਗਏ ਆ ਕਿਸਾਨੀ ਦੀ ਸੰਘਰਸ਼ ਰਹੇ ਆ ਇਤਿਹਾਸ ਅਕਾਲੀ ਦਲ ਦਾ ਹੈ ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਹੈ ਖਾਲਸਾ ਪੰਥ ਦੀ ਵੋਜ ਹੈ ਪੰਜਾਬੀਆਂ ਦੀ ਆਵਾਜ਼ ਹੈ ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਹੈ ਹੁਣ ਮੇਰੇ ਕਿਸਾਨ ਵੀ ਬੈਠੇ ਆ ਜੋ ਕੁਛ ਕਿਸਾਨੀ ਨੂੰ ਮਿਲ ਰਿਹਾ ਹੈ ਜਾਂ ਜਿਹੜੀ ਚੀਜ਼ ਕਿਸਾਨੀ ਦਾ ਲੋਡ ਹੈ ਉਹ ਸਾਰਾ ਕੁਝ ਇੱਕ ਇਨਸਾਨ ਨੇ ਦਿੱਤਾ ਸਾਬ ਪ੍ਰਕਾਸ਼ ਸਿੰਘ ਬਾਦਲ ਨੇ ਤੇ ਸ਼ਰੋਮਣੀ ਕਾਲੀ ਦਲ ਨੇ ਪਥਰਾਲੇ ਵਾਲਿਓ ਜਿਹੜੇ ਇੱਥੇ ਬਜ਼ੁਰਗ ਬੈਠੇ ਐ ਜਿਹੜੇ ਇੱਥੇ ਬਜ਼ੁਰਗ ਬੈਠੇ ਐ 40 ਸਾਲ ਪਹਿਲੇ ਬਜ਼ੁਰਗਾਂ ਨੂੰ ਪੁੱਛ ਲੋ ਕੀ ਹੁੰਦਾ ਸੀ ਟਿੱਬੇ ਹੁੰਦੇ ਸੀ ਇੱਥੇ ਕਿ ਨਹੀਂ ਟਿੱਬੇ ਬਾਦਲਪਿੰਡ ਤੋਂ ਬਠਿੰਡੇ ਤੱਕ ਸੜਕ ਨਹੀਂ ਹੁੰਦੀ ਸੀ ਟਿੱਬੇ ਹੁੰਦੇ ਸੀ ਜੇ ਅਸੀਂ ਆਉਣਾ ਸੀ ਢੱਬਲ ਹੀ ਆਉਂਦੇ ਸੀ ਢੱਬਲੋਂ ਬਠਿੰਡਾ ਸੜਕਾਂ ਜਾਂਦੀ ਸੀ ਜਿਹੜੀਆਂ ਕੱਸੀਆਂ ਕੱਡੀਆਂ ਜਿੰਨਾ ਖੇਤੀ ਹੋਣ ਲੱਗੀ ਉਹ ਬਾਦਲ ਸਾਹਿਬ ਨੇ ਕੱਡੀਆਂ ਨੇਰਾ ਮਾਲ ਸਾਹਿਬ ਨੇ ਕੱਡੀਆਂ ਫੋੜੇ ਪੱਕੇ ਖਾਲੇ ਬਾਦਲ ਸਾਹਿਬ ਨੇ ਕੀਤੇ ਅੰਡਰਗਰਾਉਂਡ ਪਾਈਪ ਸਿਸਟਮ ਬਾਦਲ ਸਾਹਿਬ ਨੇ ਲਿਆਂਦੀਆਂ 15 ਲੱਖ ਟਿਊਬਲ ਕਨੈਕਸ਼ਨ ਪੰਜਾਬ ਦੇ ਆ 13 ਲੱਖ ਟਿਊਬਲ ਕਨੈਕਸ਼ਨ ਦਾ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੇ ਆ ਜਿਹੜੀਆਂ ਮੰਡੀਆਂ 'ਚ ਬੈਠੇ ਆ ਆ ਮੰਡੀ ਆ ਬਣਾਈਆਂ ਬਾਦਲ ਸਾਹਿਬ ਨੇ ਨਹੀਂ ਤਾਂ ਆਪਾਂ ਕਿੱਥੇ-ਕਿੱਥੇ ਜਾਂਦੇ ਸੀ ਆ ਮੋਫਤ ਬਿਜਲੀ ਬਾਦਲ ਸਾਹਿਬ ਦੀ ਅਟ੍ਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ ਪੁਰਾਣੇ ਬਜ਼ੁਰਗ ਤੇ ਜਾਣਦੇ ਆ ਆ ਤਾਂ ਬਾਦਲ ਸਾਹਿਬ ਪਹਿਲੀ ਵਾਰ ਸਰਕਾਰ ਬਣੇ ਉਹਨੇ ਪਹਿਲਾ ਕੰਮ ਕੀਤਾ ਟੈਕਸ ਕੱਟਦਾ ਟਰੈਕਟਰ ਤੇ ਕਹਿੰਦਾ ਜੜ ਦਾ ਗੱਡਾ ਓਵੇਂ ਗਰੀਬ ਭਰਾ ਨੂੰ ਤੁਸੀਂ ਦੇਖੋ ਆਟਾ ਦਾਲ ਸਕੀਮ ਨੀਲੇ ਕਾਰਡ ਬਣਾਉਣ ਵਾਲੇ ਬਾਦਲ ਸਾਹਿਬ ਅਕਾਲੀ ਦਲ ਆਟਾ ਦਾਲ ਦੇਣ ਵਾਲੇ ਬਾਦਲ ਸਾਹਿਬ ਅਕਾਲੀ ਦਲ ਛਕਨ ਦੇਣ ਵਾਲੇ ਅਕਾਲੀ ਦਲ ਪੈਨਸ਼ਨਾਂ ਦੇਣ ਵਾਲੇ ਕਾਲੀ ਦਲ ਮੁਫਤ ਦਵਾਈ ਕੇਂਦਰ ਸਰਕਾਰੀ ਹਸਪਤਾਲਾਂ ਦੁਕਾਨ ਖੋਲਣ ਵਾਲਾ ਕਾਲੀ ਦਲ ਭਗਤਪੂਰਨ ਸਿੰਘ ਸਿਹਤ ਬੀਮਾ ਜਿੱਥੇ 5 ਲੱਖ ਦਾ ਤੁਸੀਂ ਇਲਾਜ ਕਰ ਸਕਦੇ ਸੀ ਉਹ ਵੀ ਕਾਲੀ ਦਲ ਨੇ 200 ਯੂਨਿਟ ਬਿਜਲੀ ਦੇ ਤੁਸੀਂ ਮੁਫਤ ਸੀ ਉਹ ਵੀ ਕਾਲੀ ਦਲ ਨੇ ਲੜਕੀਆਂ ਨੂੰ ਸਰਕਾਰੀ ਸਕੂਲ ਦੀ ਪੜ੍ਹਨ ਵਾਲੀ 11ਵੀਂ ਤੇ 12ਵੀਂ ਨੂੰ ਸਾਈਕਲ ਦੇਣ ਵਾਲਾ ਪਾਰਟੀ ਕਾਲੀ ਦਲ ਸਾਰਾ ਕੁਝ ਹੀ ਬੰਦ ਹੈ ਅੱਜ ਕੱਲ੍ਹ ਕਾਰਡ ਦਾੜਾਂ ਤਾਂ ਆਉਂਦੀਆਂ ਨਹੀਂ ਕਾਰਡ ਕੱਟੇਗੇ ਫਸਗਣ ਤਾਂ ਅਜ ਤੱਕ ਨਹੀਂ ਆਇਆ ਪੈਨਸ਼ਨਾਂ ਆਦੀਆਂ ਕਰਤੀਆਂ ਕਿਉਂਕਿ ਖਰਚਾ ਘਟਾ ਰੇ ਆ ਮੁੱਖ ਮੰਤਰੀ ਤੀਰਥ ਯਾਤਰਾ ਕਿਚਰੋਂਦੇ ਸੀ ਉਹ ਵੀ ਬੰਦ ਪਸ਼ੂ ਮੇਲੇ ਮੈਂ ਕਰਾਉਂਦਾ ਸੀ ਕਿ ਲੋਕੀ ਜਾਨਵਰਾਂ ਦਾ ਸ਼ੌਂਕ ਸੀ ਦੇਖੋ ਉਹਦੇ ਬਾਅਦ ਕਿੰਨਾ ਮੱਝਾਂ ਗਾਈਆਂ ਰੱਖਣ ਲੱਗ ਗਏ ਲੋਕੀ ਤੇ ਦੁੱਧ ਕਿੰਨਾ ਵਧ ਗਿਆ ਘੋੜਿਆਂ ਦੇ ਮੇਲੇ ਕਰਾਉਂਦੇ ਸੀ ਘੋੜਿਆਂ ਦਾ ਕਿੰਨਾ ਸ਼ੌਂਕ ਵਧਾਇਆ ਉਹ ਵੀ ਬੰਦ ਵਰਲਡ ਕੱਪ ਕਬੱਡੀ ਕਰਾਉਂਦਾ ਸੀ ਕਬੱਡੀ 16 ਮੁਲਕਾਂ 'ਚ ਕਬੱਡੀ ਖੇਡ ਪਹਵਾਦੀ ਤੇ ਵਰਲਡ ਕੱਪ ਕਰਾਉਂਦਾ ਸੀ ਮਹੀਨਾ ਇੱਕ ਮਹੀਨਾ ਮੇਲਾ ਲੱਗ ਜਾਂਦਾ ਸੀ ਬੰਦ ਸੇਵਾ ਕੇਂਦਰ ਖੋਲੇ ਸੀ ਉਹ ਵੀ ਬੰਦ ਕਰਦੇ ਇਹਨਾਂ ਨੇ ਪਿਛਲੇ 10 ਸਾਲ ਜਿੰਨੀ ਤਰੱਕੀ ਤੇ ਸਪੀਡ ਤੇ ਆਪਾਂ ਕੰਮ ਸ਼ੁਰੂ ਕੀਤਾ ਸਾਰਾ ਹੀ ਆਪਾਂ ਬ੍ਰੇਕਾਂ ਲਾ ਦਿੱਤੀਆਂ ਕਿੰਨਾ ਕਰਕੇ ਇਨਾ ਦਿੱਲੀ ਵਾਲੀਆਂ ਪਾਰਟੀਆਂ ਦੇ ਝੂਠ ਕਰਕੇ ਪਹਿਲੇ ਕੈਪਟਨ ਅਮਰਿੰਦਰ ਸਿੰਘ ਨੇ ਗੁਰਕਾ ਸਾਹਿਬ ਦੀ ਸੌ ਖਾਦੀ ਜਿਹੜਾ ਮੰਦਾ ਇੱਕ ਦਿਨ ਵੀ ਮੱਥਾ ਨਹੀਂ ਟੇਕਦਾ ਉਹ ਵੀ ਉਹਨੇ ਸੌ ਖਾ ਲਈ ਤੇ ਆਪ ਮੰਨ ਲਈ ਤੇ ਉਹਦਾ ਭੁੱਲ ਗਿਆ ਮੁੱਕਰ ਗਿਆ 5 ਸਾਲ ਖਰਾਬ ਕਰਤੇ ਆਪਣੇ ਉਹਦੇ ਬਾਅਦ ਝਾੜੂ ਵਾਲੇ ਆਏ ਇੱਕ ਮੌਕਾ ਸਾਨੂੰ ਦੇ ਉਹ ਇੱਕ ਮੌਕਾ ਦੇ ਝਾੜੂ ਨੂੰ ਬੰਦਾ ਵੀ ਨਹੀਂ ਦੇਖਿਆ ਵੀਦਵਾਰ ਵੀ ਨਹੀਂ ਦੇਖਿਆ ਜਿਹੜੇ ਠੱਗ ਅਸੀਂ ਕੱਢਿਆ ਸੀ ਹੁਣ ਉਹ ਸਾਰਿਆਂ ਨੇ ਜਿਦਾਦਾ ਉਹ ਹੁਣੇ ਵੀ ਠੱਗੀ ਮਾਰੀ ਜਾਂਦੇ ਸਟਾਰ ਕੰਪੀਨਰ ਇੰਨਾਂ ਦਾ ਐਡੇ ਵੱਡੇ ਚੋਰ ਇੰਨਾਂ ਦੇ ਤੇ ਜਿਹੜੀ ਸੇਵਾ ਕਰਦੇ ਰਹੇ ਉਹ ਸਾਰੇ ਰੋਲ ਦੇਤੇ ਤੇ ਅੱਜ ਪੰਜ ਤਿੰਨ ਸਾਲ ਖਰਾਬ ਹੋ ਗਏ ਅੱਜ ਨਸ਼ਾ ਘਰ ਘਰ ਚੱਲਣ ਲੱਗ ਗਿਆ ਕਿਉਂਕਿ ਤੁਹਾਡੇ ਐਮ.ਐਲ.ਏ ਵਰਗੇ ਮੀਨਾ ਲੈਂਦੇ ਆ 15 ਲੱਖ ਲੱਖ ਰੁਪਿਆ ਨਸ਼ੇ ਵੇਚਣ ਵਾਲਿਆਂ ਨੂੰ ਪੁਲਿਸਾਂ ਨੂੰ ਕਹਿੰਨਾ ਨੂੰ ਹੱਥਾਂ ਨਾਲ ਲਾਓ ਜੋ ਮਰਜ਼ੀ ਕਰੀ ਜਾਣ ਗੁੰਡਾਗਰਦੀ ਰਾਜ ਗੈਂਗਸਟਰ ਰਾਜ ਕਰ ਰਹੇ ਆ ਟੈਲੀਫੋਨ ਕਰ ਰਹੇ ਆ ਫਰੋਤੀਆਂ ਲੈ ਰਹੇ ਆ ਬੈਂਕ ਲੁੱਟੇ ਜਾ ਰਹੇ ਆ ਕੋਈ ਰੁਪਇਆ ਡਿਵੈਲਪਮੈਂਟ ਦੇਣੀ ਆਈ ਬਾਦਲ ਸਾਹਿਬ ਦੀ ਸਰਕਾਰ ਸੀ ਤੁਸੀਂ ਤੁਹਾਡੇ ਪਿੰਡਾਂ ਸੰਗਤ ਦਰਸ਼ਨ ਕਰਦੇ ਸੀ ਤੁਸੀਂ 20 ਲੱਖ ਮੰਗਦੇ ਸੀ 50 ਲੱਖ ਤੁਹਾਨੂੰ ਦੇ ਕੇ ਜਾਂਦੇ ਸੀ ਆ ਮੈਨੇ ਪਿੰਡ ਵਾਲਿਆਂ ਨੇ ਤੁਹਾਨੂੰ ਮੈਨੂੰ ਲਿਸਟ ਦਿੱਤੀ ਹੈ ਕੀ ਅਕਾਲੀ ਦਲ ਸਰਕਾਰ ਸਮੇਂ ਪਿੰਡ ਪਥਰਾਲਾ ਪਠਿੰਡਾ ਵਿੱਚ ਵਿਕਾਸ ਕਾਰਜਾਂ ਦੀ ਵੀਰਵਾ ਦਾਣਾ ਮੰਡੀ ਅਕਾਲੀ ਦਲ ਨੇ ਦੋ ਵਾਟਰ ਵਰਕਸ ਅਕਾਲੀ ਦਲ ਨੇ ਸੇਵਾ ਕੇਂਦਰ ਅਕਾਲੀ ਦਲ ਨੇ ਆਰਓ ਸਿਸਟਮ ਅਕਾਲੀ ਦਲ ਨੇ ਵੀ 12ਵੀਂ ਤੱਕ ਦਾ ਸਕੂਲ ਅਪਗ੍ਰੇਡ ਕੀਤਾ ਕਾਲੀਦਲ ਨੇ ਮੋਕੇ ਤੋਂ ਮੋਕੇ ਤੇ ਮੋਟਰਾਂ ਲਾਈਆਂ ਦੇਖੋ ਮੋਕਿਆਂ ਤੇ ਵੀ ਮੋਟਰਾਂ ਲਾਤੀਆਂ ਕਾਲੀਦਲ ਨੇ ਪਿੰਡ ਦੀ ਫਿਰਨੀ ਚਾਰ ਫਿਰੇ ਤੇ ਪੱਕੀ ਕੀਤੀ 66 ਕੇਵੀ ਦਾ ਬਿਜਲੀ ਦਾ ਗ੍ਰਿਡ ਕਾਲੀਦਲ ਨੇ ਪਿੰਡ ਪਸਰਾਲਾ ਤੋਂ ਪਿੰਡ ਤੱਕ ਦੀ ਚਾਲ ਕੋ ਸੜਕ ਕਾਲੀਦਲ ਨੇ ਮਿਜਲੀਆ ਮਿਜਲੀ ਦੀ ਅਮੂਟਰਮ ਟੀਬਲ ਕਨੈਕਸ਼ਨ ਵਾਲੀਆਂ 10 ਇੰਚੀ ਖਾਲੇ ਪੱਕੇ ਲੜਕੀਆਂ ਨੂੰ ਸਾਈਕਲ ਆ ਜੀ ਸਲਾਈ ਮਸ਼ੀਨਾਂ ਲੜਕੀਆਂ ਨੂੰ ਸਾਈਕਲ ਜੇ 10 ਮੈਂ ਕਹਿੰਦਾ ਹਰ ਪਿੰਡ ਦੀ ਕਹਾਣੀ ਹੈ ਆ 10 ਸਾਲ ਆਪਣੇ ਖਰਾਬ ਹੋ ਗਏ ਜਿਹੜੇ 20 ਸਾਲ ਦਾ ਸੀ 30 ਸਾਲ ਦਾ ਹੋ ਗਿਆ 50 ਸਾਲ ਵਾਲਾ 60 ਸਾਲ ਦਾ ਹੋ ਗਿਆ 10 ਸਾਲ ਜ਼ਿੰਦਗੀ ਦੀ ਆਪਾਂ ਖਰਾਬ ਕਰ ਲੇ ਤੁਸੀਂ ਪਹਿਲੇ ਦੱਬੜੀ ਤੋਂ ਬਠਿੰਡੇ ਜਾਂਦੇ ਸੀ ਛੋਟੀ ਸੜਕ ਆ ਸੜਕਾਂ ਅਸੀਂ ਮਨਜ਼ੂਰ ਕੀਤੀਆਂ ਜੇ ਆਪਣੀ ਸਰਕਾਰ ਹੁੰਦੀ ਤਾਂ ਚਾਰ ਸਾਲ ਪਹਿਲੇ ਬਣ ਜਾਣੀਆਂ ਸੀ ਅੱਜ ਅੰਮ੍ਰਿਤਸਰ ਬਠਿੰਡੇ ਤੋਂ ਭਾਵੇਂ ਤੁਸੀਂ ਅੰਮ੍ਰਿਤਸਰ ਚਲੇ ਜਾਓ ਚੰਡੀਗੜ੍ਹ ਚਲੇ ਜਾਓ ਕਿੱਡੀ ਗੱਲ ਦੀਆਂ ਸੜਕਾਂ ਬਣਾਤੀਆਂ ਆ ਬਿਜਲੀ ਦੇ ਥਰਮਲ ਪਲਾਂਟ ਦੇਖੋ ਲਾ ਕੇ ਪਹਿਲੇ ਗਰਮੀ ਸਾਰੇ ਮਰਦੇ ਹੁੰਦੇ ਸੀ 5 ਘੰਟੇ 6 ਘੰਟੇ ਮੈਨੂੰ ਲੱਗਦਾ ਜਦੋਂ ਰੈਲੀਆਂ ਤੇ ਆਉਂਦੇ ਸੀ ਐ ਇੱਕ ਨਾਲ ਲੈ ਕੇ ਆਉਂਦੇ ਸੀ ਇੱਕ ਚੀਜ਼ ਇਹ ਅਖਬਾਰ ਚੱਕ ਲੈਂਦੇ ਸੀ ਕੋਈ ਆ ਕੋਈ ਕਿਤਾਬ ਲੈਂਦੇ ਸੀ ਤੇ ਹੁਣ 24 ਘੰਟੇ ਰਾਮ ਨਾਲ ਮੈਨੂੰ ਤਾਂ ਯਾਦ ਆ ਜਦੋਂ ਮੈਂ ਛੋਟਾ ਹੁੰਦਾ ਸੀ ਇੱਕ ਉਹ ਕੱਪੜੇ ਦਾ ਵੱਡਾ ਪੱਖਾ ਜਿਹਾ ਬਣਾਇਆ ਹੁੰਦਾ ਸੀ ਜਿਵੇਂ ਇੱਕ ਬੰਦਾ ਖਿੱਚੀ ਜਾਂਦਾ ਦੰਦਾ ਇੱਕ ਬੰਦਾ ਸੌਂ ਲੈਂਦਾ 6 ਘੰਟੇ ਦੂਜਾ ਜਾਗਦਾ ਰਹਿੰਦਾ ਕੋਠੇ ਤੇ ਪੈਂਦੇ ਹਨੇਰੀ ਆ ਜਾਂਦੀ ਗਰਮੀ ਨਾਲ ਫਿਰ ਉਹ ਜਿਹੜੀ ਚਾਦਰ ਪਾਈ ਦੀ ਸੀ ਉਹ ਨੂੰ ਪਿਓ ਲੈਂਦੇ ਸੀ ਪਾਣੀ ਨਾਲ ਉਹ ਹਵਾ ਜਿਹੜੀ ਵਿੱਚ ਦੀ ਟਪਦੀ ਸੀ ਐਂ ਲੱਗਦਾ ਜਿਵੇਂ ਕੂਲਰ ਚੱਲਦਾ ਹੈ ਅੱਜ ਸਾਰਿਆਂ ਦੇ ਘਰੇ ਏਸੀ ਲਾਈ ਬਠਿਆ ਨਾਲੇ ਤੁਸੀਂ ਤਾਂ ਕੋਈ ਪ੍ਰਵਾਹ ਹੀ ਨਹੀਂ ਕੀਤੀ ਕੁੰਨੀਆਂ ਕਾਨੀਆਂ ਵੀ ਲਾ ਲੈਂਦੇ ਸੀ ਕਾਲੀ ਸਰਕਾਰ ਦੇ ਜ਼ਮਾਨੇ ਕੋਈ ਪੁੱਛਦਾ ਤਾਂ ਨਹੀਂ ਸੀ ਨਾ ਅਜਾ ਇੱਕ ਦੱਸਿਓ ਜਿਹੜੇ ਕੁੰਨੀਆਂ ਲਾਉਂਦੇ ਕਿੰਨੇ ਹੱਥ ਘੜੇ ਕਰ ਦੋ ਯਾਰ ਇਹਦਾ ਮਤਲਬ 5000 ਦਾ ਤਾਂ 5-4-5 ਹਜ਼ਾਰ ਕੇ ਮਹੀਨੇ ਦਾ ਤੁਹਾਨੂੰ ਤਾਂ ਕਿਸੇ ਉਹ ਨੌਕਰੀ ਦਿੱਤੀ ਮਾਦਾ ਜੀ ਆਟਾ ਦਾ ਲਾਉਂਦਾ ਸੀ ਬਾਦਲ ਸਾਹਿਬ ਦੇ ਟਾਈਮ ਆਟਾ ਦਾ ਲਾਉਂਦਾ ਸੀ ਸ਼ਗਨ ਆਉਂਦੇ ਸੀ ਪੈਨਸ਼ਨ ਆਉਂਦੀ ਸੀ ਸਾਰਾ ਕੁਝ ਝਾੜੂ ਨੇ ਕੀਤਾ ਤੁਸੀਂ ਐਂ ਕਰਿਓ ਜਦੋਂ ਘਰੇ ਗਏ ਨਾ ਸਭ ਤੋਂ ਪਹਿਰੇ ਝਾਰੂ ਨੂੰ ਦਰਵਾਜੇ 'ਚੋਂ ਅਗਲਾ ਦਿਓ ਅਗਲਾ ਦਿਓ ਹੁਣ ਆਪਾਂ ਝਾੜੂ ਨਹੀਂ ਦੇਖਣਾ ਪੋਚਾ ਲਾਉਣ ਲੱਗ ਜਿਓ ਝਾੜੂ ਨਹੀਂ ਰੱਖਣਾ ਕਰੇ ਆ ਮਰਵਾਇਆ ਹੀ ਝਾੜੂ ਨੇ ਆਪਣੇ ਵਿੱਚ ਬੀਬੀ ਹਰਗਬਿੰਦ ਕੌਰ ਜੋ ਇਸਤਰੀ ਕਾਲੀ ਦਲ ਦੇ ਪੰਜਾਬ ਪ੍ਰਧਾਨ ਹੈ ਦੇਖੋ ਬੀਬੀ ਜੀ ਨੇ ਬੜੀ ਮਿਹਨਤ ਕੀਤੀ ਮੈਨੂੰ ਲੱਗਦਾ ਹੈ ਆ 2 ਮਹੀਨੇ 3 ਮਹੀਨੇ ਮੈਂ ਪੰਜਾਬ 'ਚ ਲੱਗੇ ਰਿਆ ਬੀਬੀ ਜੀ ਇੱਥੇ ਘਰ ਘਰ ਲੱਗੇ ਰਹੇ ਅੱਜ ਦੇਖੋ ਕਿੰਨੀ ਵੱਡੀ ਬੀਬੀਆਂ ਦੀ ਟੀਮ ਅੱਜ ਖੜੀ ਹੋਈ ਐ ਤੇ ਅਬ ਪਿਛਲੀ ਵਾਰ ਬੀਬੀਆਂ ਨੇ ਉਹ 1000 ਰੁਪਏ ਕਰਕੇ ਝਾੜੂ ਨਭਾਈਆਂ ਸੀ ਪਾਈਆਂ ਸੀ ਕਿ ਨਹੀਂ 1000 ਰੁਪਏ ਕਰਕੇ 1000 ਆਇਆ ਕਿ ਨਹੀਂ ਉਹ ਜਿਹੜਾ ਤੁਹਾਡਾ ਐਮ.ਐਲ.ਏ ਦਾ ਨਾਂ ਕੀ ਐ ਅਮਿਤ ਰਤਨ ਕੋਲੇ ਆ ਗਿਆ ਘਰੇ ਪਿਆ ਉਹਦੇ ਬੋਰੀਆਂ ਜਾ ਕੇ ਲਿਆ ਉਹਦੇ ਪੈਸਾ ਆਪਣਾ ਉਹ ਸਾਰੇ ਐਮ.ਐਲ.ਏ ਰੱਖੀ ਬੈਠੇ ਆਪ ਬਣਦੇ ਨਹੀਂ 1.25 ਹਜ਼ਾਰ ਹੋ ਗਿਆ ਉਹ ਅਮਰਦਰਨ ਕੋਲ ਪਿਆ ਹੈ ਘਰੇ ਪੈਸਾ ਰੱਖੀ ਬੈਠੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਲਿਆਓ ਆਪਣਾ ਰਾਜ ਕਰੀਏ ਤਰੱਕੀ ਬਣਾਈਏ ਇਹਨੂੰ ਇੱਥੇ ਕਾਰਖਾਨੇ ਲਾਈਏ ਇੱਥੇ ਡਿਵੈਲਪਮੈਂਟ ਕਰਾਈਏ ਵਾਪਸ ਆਟਾ ਦਾਲ ਸ਼ੁਰੂ ਕਰੀਏ ਸ਼ਗਨ ਸਕੀਮਾ ਸ਼ੁਰੂ ਕਰੀਏ ਤੁਹਾਨੂੰ ਹੋਰ ਸਹੂਲਤਾਂ ਦਈਏ ਦੇਖੋ ਪੰਜਾਬ ਨੂੰ ਸਮਝਦਾ ਹੈ ਕਾਲੀ ਦਲੀ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਆ ਰਹਿਣਾ ਇੱਥੇ ਆ ਨਾ ਅੱਗੇ ਜਾ ਸਕਦੇ ਆ ਤੁਹਾਡੇ ਵਿੱਚ ਵਿਚਰਦੇ ਰਹਿੰਦੇ ਆ ਆ ਜਿਹੜੇ ਦਿੱਲੀ ਵਾਲੇ ਕੇਜਰੀਵਾਲ ਨੂੰ ਆਪ ਕੰਨਾਂ ਦੇ ਲਿਖਤਾ ਜੀ ਇੱਕ ਮੌਕਾ ਕੇਜਰੀਵਾਲ ਲੱਭੇ ਹੀ ਨਹੀਂ ਹਲੇ ਤੱਕ ਨਹੀਂ ਆਇਆ ਕੇਜਰੀਵਾਲ ਕਿੱਥੇ ਆਇਆ ਨਾ 5 ਸਾਲ ਕਾਂਗਰਸ ਦੇ ਆਉਂਦੇ ਹੀ ਨਹੀਂ ਇਸ ਕਰਕੇ ਮੈਂ ਬਠਿੰਡੇ ਦਿਹਾਤੀ ਵਾਲੇ ਨੂੰ ਬੇਨਤੀ ਕਰਦਾ ਹਾਂ ਦੇਖੋ ਐਕਤੀ ਝਾੜ ਵਧੀਆ ਹੋਣਾ ਚਾਹੀਦਾ ਠੀਕ ਹੈ ਐਕਤੀ ਨਾ ਅਕਦੀ ਬੀਬੀ ਚੰਗਾ ਸਾਰਾ ਕੋਈ ਸਾਰਾ ਸਿਸਟਮ ਆਪਾਂ ਰੇ ਰੂ ਪੂਰੀ ਪਾ ਕੇ ਰੱਖੀ ਐ ਹੈ ਮੌਸਮ ਵੀ ਠੀਕ ਐ ਆ ਜਿਹੜਾ ਮੌਸਮ ਨਾ ਗਰਮੀ ਦਾ ਇੰਨੀ ਧੁੱਪ ਦਾ ਅਕੱਲੇ ਕਾਲੀ ਚੱਲ ਸਕਦੇ ਨਾ ਕਾਂਗਰਸੀ ਚੱਲ ਸਕਣ ਨਾ ਝਾੜੂ ਵਾਲੇ ਚੱਲ ਸਕਣ ਉਹ ਤਾਂ ਸਾਰੇ ਵੜ ਗਏ ਖੁੱਡਾਂ 'ਚ ਏਸੀ 'ਚ ਆਦਾ ਜੀ ਆ ਤੁਰੇ ਫਿਰਦੇ ਆ ਕਿਉਂ ਹੈ ਬਸ ਹੁਣ ਤਾਂ ਤੁਹਾਡੇ ਘਰ ਤੱਕੜ ਮੈਂ ਪੱਟੀ ਸਾਹਿਬ ਨੇ ਮੈਨੂੰ ਵਾਦਾ ਕੀਤਾ ਹੈ ਕਿ ਮੈਂ 20000 ਤੋਂ ਟਿੱਡ ਪਾਉਂਗਾ ਠੀਕ ਹੈ ਜਿਕਾਰਾ ਛੱਡ ਦੇ ਮੈਂ ਤੁਹਾਨੂੰ ਇੰਨਾ ਕਰਦਾ ਜਿਸ ਦਿਨ ਸਰਕਾਰ ਬਣ ਗਈ ਤੁਸੀਂ ਦੇਖੋਗੇ ਮੇਰੇ ਕੰਮ ਕਰਨ ਦਾ ਤਰੀਕਾ ਵੀ ਤੁਹਾਨੂੰ ਪਤਾ ਹੀ ਹੋਰ ਕਿਸੇ ਨੂੰ ਦਾ ਆਪਾਂ ਡੱਬ ਦਿਨੇ ਉਹਨੇ ਕੰਮ ਹੈ ਮੋਟਰਾਂ ਘਟਾਈ ਸਾਡੇ ਮੋਟਰਾਂ ਦਾ ਕਰ ਦੋ ਕਿੰਨਾ ਕੋਲੇ ਟੂਲ ਕਨੈਕਸ਼ਨ ਹੈ ਨਹੀਂ ਹੱਥ ਘੜੇ ਕਰੋ ਇਹਰ ਪਹਿਲੇ ਦਿਨ ਪਹਿਲੇ ਹਫਤੇ ਸਾਰਿਆਂ ਨੂੰ ਪੂਰੇ ਪੰਜਾਬ ਜਿੰਨੇ ਚਾਹੀਦੇ ਇਹਰਾ ਆਪਾ ਆਪ ਆਪਾ ਕਿਹੜਾ ਕੋਈ ਰਾਹੁਲ ਕਾਂਧੀ ਨੂੰ ਪੁੱਛ ਕੇ ਫੈਸਲੇ ਕਰਨੇ ਇਹੀ ਆ ਕੇਜਰੀਵਾਲ ਨੂੰ ਪੁੱਛ ਕੇ ਆਪਾ ਤਾਂ ਆਪ ਹੀ ਦੱਬੀ ਹੋਣਾ ਕੰਮ ਤੇ ਐਸ ਕਰਕੇ ਆਪਣੀ ਪਾਰਟੀ ਨੂੰ ਤਗੜਾ ਕਰ ਦਿਓ ਆਪਣੇ ਬੀਬਾ ਹਰਸਿਮਰਤ ਕੌਰ ਨੇ ਬਹੁਤ ਮਿਹਨਤ ਕੀਤੀ ਹੈ ਬਹੁਤ ਸੇਵਾ ਕੀਤੀ ਹੈ ਏਮਜ਼ ਵਰਗੇ ਦੇਖੋ ਕਿੱਡੇ-ਕਡੇ ਹਸਪਤਾਲ ਥੋੜੇ ਹਲਕੇ ਤਾਂ ਮੈਨੂੰ ਲੱਗਦਾ ਸਭ ਤੋਂ ਵੱਡੇ ਚੀਜ਼ਾਂ ਥੋੜੇ ਹਲਕੇ ਜੀ ਹੈ ਏਅਰਪੋਰਟ ਵੀ ਇੱਥੇ ਏਮਜ਼ ਵੀ ਇੱਥੇ ਸੈਂਟਰਲ ਯੂਨੀਵਰਸਿਟੀ ਵੀ ਇੱਥੇ ਹਸਪਤਾਲ ਵੀ ਇੱਥੇ ਕਾਲਜ ਵੀ ਇੱਥੇ ਸਾਰਾ ਕੁਝ ਇੱਥੇ ਪਰ ਝਾੜ ਘਟ ਹੈ ਇੱਕ ਦੀ ਇੱਕ ਦੀ ਝਾੜ ਪੂਰਾ ਕਰ ਦਿਓ ਨੇ ਯਾਰਾ ਲਿਆ ਦਿਓ ਅਸੀਂ ਵੀ ਜਕਰੇ ਛੱਡੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਲਾਹੇ